ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਮਨਿੰਦਰ ਕੌਰ, ਮੈਂ ਸਿਖਾਉਂਦੀ ਹਾਂ ਸਿਲਾਈ। ਅੱਜ ਹੈਗਾ ਇਹ ਸਿਲਾਈ ਦਾ ਚੌਥਾ ਦਿਨ, ਜਿਹਦੇ ਵਿੱਚ ਅੱਜ ਆਪਾਂ ਤੁਹਾਨੂੰ ਦੱਸਾਂਗੇ ਬਟਨ ਲਾਉਣੇ, ਕਾਜ ਬਣਾਉਣੇ, ਆਈਆਂ ਬਣਾਉਣੀਆਂ, ਹੁੱਕ ਲਾਉਣੀਆਂ ਔਰ ਟਿਚ ਬਟਨ। ਅੱਜ ਅੱਗੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਦੇ ਹਾਂ।
ਹਾਂਜੀ, ਇਹ ਰੀਲ ਦਾ ਰੈੱਡ ਕਲਰ ਦਾ ਧਾਗਾ ਲਿਆ ਆ ਮੈਂ। ਰੈੱਡ ਕਲਰ ਦਾ ਧਾਗਾ ਮੈਂ ਤਦ ਲਿਆ ਵਾ ਕਿ ਤੁਹਾਨੂੰ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਨਜ਼ਰ ਆ ਜਾਏ। ਨਾਲ ਦਾ ਧਾਗਾ ਮੈਂ ਇਸ ਕਰਕੇ ਨਹੀਂ ਲਿਆ। ਹੁਣ ਆਪਾਂ ਸੂਈ ਦੇ ਵਿੱਚ ਧਾਗਾ ਪਾਵਾਂਗੇ। ਇੱਦਾਂ ਕਰਕੇ ਆਪਾਂ ਡਬਲ ਧਾਗਾ ਲੈ ਲੈਣਾ। ਹੁਣ ਇਹਨੂੰ ਆਪਾਂ ਸੂਈ ਦੇ ਵਿੱਚ ਪਾਵਾਂਗੇ। ਛੋਟੀ ਸੂਈ ਲੈਣੀ ਆਪਾਂ ਤੁਰਪਾਈ ਵਾਲੀ। ਡਬਲ ਧਾਗਾ ਦੂਹਰਾ ਧਾਗਾ ਕਰਕੇ ਇਹਦੇ ਵਿੱਚ ਆਪਾਂ ਪਾ ਲੈਣਾ। ਇੱਦਾਂ ਦੋ ਕਿਨਾਰੀਆਂ ਵਾ ਇਹਦੀਆਂ ਧਾਗੇ ਦੀਆਂ। ਇੱਦਾਂ ਧਾਗਾ ਪਾ ਕੇ ਇਹ ਨਾਲ ਹੀ ਦੂਸਰੇ ਸਾਈਡ ਵਾਲੇ ਧਾਗੇ ਨੂੰ ਵੀ ਨਾਲ ਹੀ ਦੋਨਾਂ ਨੂੰ ਇਕੱਠੇ ਕਰਕੇ ਚੌਰਾ ਧਾਗਾ ਕਰ ਲੈਣਾ। ਇੱਦਾਂ ਕਰਕੇ ਚੌਰਾ ਧਾਗਾ ਹੋ ਜਾਣਾ ਇਹਨੇ। ਚਾਰਾਂ ਨੂੰ ਇੱਦਾਂ ਫੜ ਕੇ ਅਤੇ ਬੈਕ 'ਤੇ ਆਪਾਂ ਇਹਦੇ ਗੰਢ ਮਾਰ ਦੇਣੀ ਆ। ਇੱਕ ਦੋ ਗੰਢਾਂ ਲਾ ਲੈਣੀਆਂ ਇਹਦੀਆਂ ਇੱਦਾਂ। ਫਿਰ ਆਪਾਂ ਹੁਣ ਇਹਦੇ 'ਤੇ ਸਭ ਤੋਂ ਪਹਿਲਾਂ ਆਪਾਂ ਆਈ ਬਣਾਵਾਂਗੇ। ਆਪਾਂ ਇਹ ਕੱਪੜੇ ਦੇ ਉੱਪਰ ਪਹਿਲਾਂ ਕੱਚਾ ਕਰਕੇ ਥੋੜ੍ਹਾ ਜਿਹਾ ਫੱਟਾ ਫੋਲਡ ਕਰ ਲਿਆ। ਇੱਦਾਂ ਨੀਚੋਂ ਦੀ ਸੂਈ ਲਾ ਕੇ ਥੋੜ੍ਹੀ ਜਿਹੀ ਦੂਰੀ 'ਤੇ ਆਪਾਂ ਫਿਰ ਨੀਚੇ ਕਰ ਦੇਣੀ ਆ। ਫਿਰ ਆਪਾਂ ਜਿੱਧਰ ਦੀ ਸੂਈ ਪਹਿਲਾਂ ਲਾਈ ਸੀ, ਉਹ ਉੱਥੋਂ ਦੀ ਹੀ ਫਿਰ ਸੂਈ ਲਾ ਲੈਣੀ। ਇੱਕ ਦੋ ਦੋ ਤਿੰਨ ਵਾਰੀ ਆਪਾਂ ਇੱਦਾਂ ਹੀ ਸੂਈ ਫਿਰ ਉੱਧਰ ਦੀ ਅਪ ਡਾਊਨ ਕਰ ਦੇਣੀ ਆ, ਇੱਦਾਂ ਕਰਕੇ। ਹੁਣ ਆਪਾਂ ਇਹਨੂੰ ਜਿਹੜੀ ਆਪਾਂ ਧਾਗਾ ਫੋਲਡ ਕੀਤਾ ਉਹਦੇ ਵਿੱਚ ਦੀ ਸੂਈ ਲੰਘਾ ਕੇ, ਬਾਕੀ ਦੇ ਧਾਗੇ ਦੇ ਵਿੱਚ ਦੀ ਲੰਘਾ ਕੇ ਇਹਨੂੰ ਬਸ ਸਾਰੇ ਨੂੰ ਇੱਦਾਂ ਕਰੀ ਜਾਣਾ। ਫਿਰ ਬਾਕੀ ਧਾਗਾ ਸਾਰਾ ਛੱਡ ਦੇਣਾ, ਸੂਈ ਉਹਦੇ ਵਿੱਚ ਦੀ ਲੰਘਾ ਕੇ ਬਸ ਇੱਦਾਂ ਧਾਗਾ ਖਿੱਚੀ ਜਾਣਾ ਵਾ। ਇਹ ਜਿਹੜੇ ਥੱਲੇ ਆਪਾਂ ਚਾਰੇ ਧਾਗਿਆਂ ਨੂੰ ਰਾਊਂਡ ਰਾਊਂਡ ਕੀਤਾ ਸੀ, ਸਾਰੇ ਇੱਕ ਦੇ ਵਿੱਚ ਹੀ ਇਹ ਇਕੱਠੇ ਹੋ ਜਾਣੇ ਆ। ਇੱਦਾਂ ਕਰਕੇ ਆਪਣੀ ਆਈ ਬਣ ਜਾਣੀ ਹੈ ਪੂਰੀ। ਇਹਨੂੰ ਦੂਹਰੇ ਧਾਗੇ ਨਾਲ ਵੀ ਬਣਾ ਲਈਦਾ ਵਾ, ਪਰ ਮੈਂ ਤਾਂ ਚੋ ਚਾਰ ਧਾਗੇ ਨਾਲ ਹੀ ਬਣਾਈਦਾ। ਇਹਨੂੰ ਨੀਚੇ ਕਰਕੇ ਸੂਈ ਨੂੰ ਅਤੇ ਬੈਕ ਸਾਈਡ 'ਤੇ ਆਪਾਂ ਹੁਣ ਇਹਦੇ ਗੰਢ ਮਾਰ ਦੇਣੀ ਆ।
ਤੇ ਬਾਕੀ ਧਾਗਾ ਆਪਾਂ ਕੱਟ ਲੈਣਾ। ਹੁਣ ਦੂਸਰੀ ਸਾਈਡ ਤੇ ਆਪਾਂ ਇਹਦੇ ਹੁੱਕ ਲਾਵਾਂਗੇ। ਹੁੱਕ ਲਾਉਣੀ ਦੱਸਦੇ ਹਾਂ ਆਪਾਂ ਤੁਹਾਨੂੰ। ਇਹ ਹੁੱਕ ਫੜ ਲੈਣੀ ਆ, ਇਹਦੇ ਨੀਚੋਂ ਦੀ ਸੂਈ ਪਾ ਕੇ ਜਿਹੜੇ ਇਹਦੇ ਸਾਈਡ ਤੇ ਦੋ ਛੇਕ ਹੁੰਦੇ ਆ, ਉਹਦੇ ਅੰਦਰ ਦੋ ਟਾਂਕੇ ਲਾ ਦੇਣੇ ਆ। ਦੂਸਰੀ ਸਾਈਡ ਤੇ ਵੀ ਆਪਾਂ ਇੱਦਾਂ ਹੀ ਦੋ ਟਾਂਕੇ ਲਾ ਦੇਣੇ। ਫਿਰ ਆਪਾਂ ਇਹਨੂੰ ਵੀ ਇਸੇ ਤਰ੍ਹਾਂ ਹੀ ਨੀਚੇ ਨੂੰ ਕਰਕੇ ਇਹਨੂੰ ਆਪਾਂ ਇੱਥੇ ਹੀ ਇਹਨੂੰ ਇੱਦਾਂ ਕਰਕੇ ਆਪਾਂ ਗੰਢ ਲਾ ਦੇਣੀ ਆ ਤੇ ਇਹਨੂੰ ਕੱਟ ਦੇਣਾ। ਫਿਰ ਇਸ ਤਰ੍ਹਾਂ ਇਹਨੂੰ ਹੁੱਕ ਕਰ ਦਈਦਾ ਵਾ ਆਈ ਦੇ ਨਾਲ, ਇੱਦਾਂ ਬੰਦ ਕਰ ਲਈਦਾ ਇਹਨੂੰ ਇੱਦਾਂ ਕਰਕੇ। ਫਿਰ ਤੋਂ ਆਪਾਂ ਗੰਢ ਲਾਣੀ ਆ ਧਾਗੇ ਨੂੰ ਔਰ ਫਿਰ ਆਪਾਂ ਟਿਚ ਬਟਨ ਲਾਉਣਾ ਹੈ। ਇਹਦੇ ਨੀਚੋਂ ਦੀ ਧਾਗਾ ਪਾ ਕੇ ਉਹ ਟਿਚ ਬਟਨ ਦੇ ਛੇਕ ਥਾਣੀ ਕੱਢ ਕੇ ਫਿਰ ਕੱਪੜੇ ਦੇ ਵਿੱਚ ਦੀ ਬਾਹਰ ਨੀਚੇ ਕਰ ਲੈਣਾ। ਇਹਦੇ ਚਾਰ ਚਾਰ ਥਾਂ ਤੋਂ ਧਾਗਾ ਪਾਈਦਾ, ਚਾਰੇ ਨੁੱਕਰਾਂ ਦੇ ਵਿੱਚ ਇਹਦੇ ਇੱਦਾਂ ਹੀ ਧਾਗਾ ਪਾ ਕੇ ਕੱਢੀ ਜਾਣਾ ਹੁੰਦਾ ਕੁਛ ਇਸ ਤਰ੍ਹਾਂ। ਜਿਹੜੀ ਚੀਜ਼ ਦੀ ਤੁਹਾਨੂੰ ਨਹੀਂ ਸਮਝ ਲੱਗਦੀ, ਉਹ ਤੁਸੀਂ ਸਾਨੂੰ ਦੱਸ ਸਕਦੇ ਆ, ਫਿਰ ਆਪਾਂ ਤੁਹਾਨੂੰ ਇਸ ਤੋਂ ਜ਼ਿਆਦਾ ਹੋਰ ਵੀ ਕਲੀਅਰ ਕਰਕੇ ਦੱਸਾਂਗੇ। ਇੱਦਾਂ ਆਪਾਂ ਇਹਦੇ ਬਟਨ ਲਾ ਕੇ ਚਾਰੇ ਸਾਈਡਾਂ 'ਤੇ, ਫਿਰ ਨੀਚੇ ਵਾਲੀ ਸਾਈਡ 'ਤੇ ਆਪਾਂ ਇਹਦੇ ਵੀ ਇੱਦਾਂ ਹੀ ਗੰਢ ਮਾਰ ਦੇਣੀ ਆ। ਗੰਢ ਮਾਰ ਕੇ ਆਪਾਂ ਫਿਰ ਇਹਨੂੰ ਕੱਟ ਦੇਣਾ। ਧਾਗੇ ਦੇ ਪਿੱਛੇ ਆਪਾਂ ਫਿਰ ਗੰਢ ਲਾਵਾਂਗੇ ਔਰ ਦੂਸਰੀ ਸਾਈਡ 'ਤੇ ਇਸੇ ਬਟਨ ਦਾ ਜਿਹੜਾ ਦੂਸਰਾ ਹਿੱਸਾ ਹੁੰਦਾ, ਉਹ ਆਪਾਂ ਦੂਸਰੀ ਸਾਈਡ 'ਤੇ ਲਾਵਾਂਗੇ, ਇੱਧਰ ਵਾਲੀ ਸਾਈਡ 'ਤੇ। ਇਹਦੇ ਵੀ ਆਪਾਂ ਸੇਮ ਹੀ ਇੱਦਾਂ ਹੀ ਨੀਚੋਂ ਦੀ ਗੱਠ ਮਾਰ ਕੇ ਅਤੇ ਨੀਚੋਂ ਦੀ ਸੂਈ ਪਾਉਣੀ ਆ। ਇਹਦੇ ਵੀ ਚਾਰੇ ਨੁੱਕਰਾਂ ਦੇ ਵਿੱਚ ਦੀ ਆਪਾਂ ਇੱਦਾਂ ਸੂਈ ਲੰਘਾ ਕੇ ਟਾਂਕੇ ਲਾ ਲੈਣੇ ਆ ਇੱਦਾਂ ਕਰਕੇ। ਇਹਦੇ ਵੀ ਆਪਾਂ ਨੀਚੇ ਨੋਟ ਲਾ ਦੇਣੀ ਆ, ਨੀਚੇ ਆਪਾਂ ਇਹਦੇ ਨੀਚੇ ਵਾਲੀ ਸਾਈਡ 'ਤੇ ਗੰਢ ਮਾਰ ਦੇਣੀ ਆ।
ਹੁਣ ਆਪਾਂ ਇਹਨੂੰ ਦੋਨਾਂ ਨੂੰ ਇੱਦਾਂ ਬੰਦ ਕਰ ਸਕਦੇ ਹਾਂ, ਇੱਦਾਂ ਬੰਦ ਕਰ ਦਾਂਗੇ ਇਹਨੂੰ। ਫਿਰ ਹੁਣ ਅੱਗੇ ਆਪਾਂ ਤੁਹਾਨੂੰ ਕਾਜ ਬਣਾਉਣਾ ਦੱਸਾਂਗੇ। ਜਿਹੜੇ ਆਪਾਂ ਸ਼ਰਟ ਦੇ ਕਾਜ ਹੁੰਦੇ ਆ, ਬਟਨ ਕਾਜ ਬਣਾਈ ਦੇ ਆ, ਇਹ ਉਹ ਵਾਲਾ ਕਾਜ ਆ। ਇੱਦਾਂ ਛੋਟਾ ਜਿਹਾ ਇਹਦੇ ਵਿੱਚ ਆਪਾਂ ਕੱਟ ਲਾ ਲੈਣਾ, ਫਿਰ ਸੂਈ ਨੂੰ ਗੰਢ ਦੇ ਕੇ ਆਪਾਂ ਇਹਦੇ ਅੰਦਰ ਦੀ ਇੱਦਾਂ ਕੱਪੜਾ, ਕੱਪੜੇ ਦੇ ਵਿੱਚ ਦੀ ਸੂਈ ਪਾ ਕੇ ਗੰਢ ਆਪਾਂ ਕੱਪੜੇ ਦੇ ਅੰਦਰ ਕਰ ਲੈਣੀ। ਔਰ ਜਿੱਦਾਂ ਆਪਾਂ ਉੱਪਰ ਸਭ ਤੋਂ ਪਹਿਲਾਂ ਆਈ ਬਣਾਈ ਸੀ, ਇਹਨੂੰ ਵੀ ਉਸੇ ਤਰ੍ਹਾਂ ਹੀ ਬਣਾਉਣਾ ਵਾ। ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਕੱਪੜਾ ਚੱਕ ਕੇ ਅਤੇ ਆਪਾਂ ਉਹਦੀ ਗੰਢ ਆਪਾਂ ਦੂਸਰੀ ਸਾਈਡ ਵੱਲ ਨੂੰ ਜਾਂਦੀ ਸੀ, ਇਹਦੀ ਗੰਢ ਅੰਦਰ ਵੱਲ ਨੂੰ ਆਉਣੀ ਚਾਹੀਦੀ ਆ। ਧਾਗੇ ਦੇ ਵਿੱਚ ਦੀ ਲੰਘਾ ਕੇ ਇੱਦਾਂ ਜਿਹੜਾ ਆਪਾਂ ਕੱਟ ਲਾਇਆ ਵਾ, ਇਹ ਧਾਗੇ ਦੀਆਂ ਗੰਢਾਂ ਉਹ ਕੱਟ ਵੱਲ ਨੂੰ ਆਉਣੀਆਂ ਚਾਹੀਦੀਆਂ। ਇਹ ਆਪਾਂ ਸ਼ਰਟ 'ਤੇ ਕਾਜ ਵਗੈਰਾ, ਬਟਨ ਵਗੈਰਾ, ਕਿਸੇ ਡਰੈਸ 'ਤੇ ਇੱਦਾਂ ਬਟਨ ਲਾਉਣੇ ਹੋਣ, ਉੱਥੇ ਆਪਣੇ ਕਾਜ ਬਣਾਉਣੇ ਕੰਮ ਆਉਣਗੇ। ਇਸ ਤਰ੍ਹਾਂ ਦੇਖੋ, ਜੇ ਤੁਸੀਂ ਸੇਮ ਕੱਪੜੇ ਦੇ ਨਾਲ ਦਾ ਧਾਗਾ ਲਾਵੋਗੇ ਤਾਂ ਫਿਰ ਇਹ ਬਹੁਤ ਵਧੀਆ ਲੱਗੂਗਾ। ਇੱਦਾਂ ਹੁਣ ਲਾਲ ਰੰਗ ਦਾ ਧਾਗਾ ਲਿਆ ਹੋਇਆ ਵਾ ਆਪਾਂ ਅਤੇ ਕੱਪੜਾ ਕਰੀਮ ਕਲਰ ਦਾ ਵਾ, ਗ੍ਰੇ ਕਲਰ ਦਾ, ਇਸ ਕਰਕੇ ਕੁਛ ਇੰਨਾ ਸੋਹਣਾ ਨਹੀਂ ਲੱਗਦਾ। ਜਦੋਂ ਆਪਾਂ ਸੇਮ ਨਾਲ ਦਾ ਧਾਗਾ ਲਵਾਂਗੇ ਤਾਂ ਫਿਰ ਇਹ ਕਾਜ ਕੀਤੇ ਹੋਏ ਬਹੁਤ ਸੋਹਣੇ ਲੱਗਣਗੇ ਇਹ। ਇੱਦਾਂ ਆਪਾਂ ਸਾਰੇ ਨੂੰ ਇੱਦਾਂ ਹੀ ਕੰਪਲੀਟ ਕਰ ਲੈਣਾ ਪੂਰੇ ਦੇ ਉੱਪਰ। ਇੱਦਾਂ ਹੀ ਆਪਾਂ ਦੂਸਰੀ ਸਾਈਡ 'ਤੇ ਵੀ ਸਾਰਾ ਕੰਪਲੀਟ ਕਰਕੇ ਇਹਨੂੰ ਵੀ ਆਪਾਂ ਕੱਟ ਲਾ ਦੇਣਾ ਵਾ। ਕੱਟ ਗੱਠ ਲਾ ਦੇਣਾ ਇਹਨੂੰ, ਸੋਰੀ, ਗੱਠ ਲਾ ਕੇ ਆਪਾਂ ਵੀ ਇਹਨੂੰ ਕੱਟ ਦੇਣਾ ਵਾ। ਔਰ ਦੂਸਰੀ ਸਾਈਡ 'ਤੇ ਆਪਾਂ ਇਹਦੇ ਸਿੰਪਲ ਬਟਨ ਜਿਹੜਾ ਹੁੰਦਾ ਵਾ ਉਹ ਲਾਵਾਂਗੇ। ਇਹਦੇ ਵੀ ਆਪਾਂ ਇੱਦਾਂ ਨੀਚੋਂ ਦੀ ਸੂਈ ਪਾਵਾਂਗੇ ਔਰ ਇਹਦੇ ਛੇਕ ਦੇ ਦੂਸਰੀ ਸਾਈਡ 'ਤੇ ਜਿਹੜਾ ਛੇਕ ਆ ਉੱਧਰ ਦੀ ਇਹਨੂੰ ਕੱਢ ਦਾਂਗੇ। ਇੱਦਾਂ ਹੀ ਇਹਦੇ ਚਾਰੇ ਛੇਕਾਂ ਦੇ ਵਿੱਚ ਦੀ ਸੂਈ ਲੰਘਾ ਕੇ ਧਾਗਾ ਨੀਚੇ ਲੈ ਜਾਣਾ ਔਰ ਨੀਚੇ ਲਗਾ ਲਿਜਾ ਕੇ ਫਿਰ ਆਪਾਂ ਇਹਨੂੰ ਨੀਚੇ ਗੰਢ ਲਾ ਦੇਣੀ ਆ, ਇਹਦੀ ਗੱਠ ਮਾਰ ਦੇਣੀ ਇਹਦੀ।
ਔਰ ਫਿਰ ਆਪਾਂ ਇਹਨੂੰ ਇਹ ਕਾਜ ਦੇ ਵਿੱਚ ਇੱਦਾਂ ਬਟਨ ਇੱਦਾਂ ਕਰਕੇ ਲਾ ਸਕਦੇ ਹਾਂ। ਆਹ ਦੇਖੋ ਜੀ। ਹੁਣ ਆਪਾਂ ਤੁਹਾਨੂੰ ਇਹ ਕੁਛ ਗਲਿਆਂ 'ਤੇ ਜਿਹੜੇ ਡਿਜ਼ਾਈਨ ਵਾਲੇ ਬਟਨ ਹੁੰਦੇ ਆ, ਇਹ ਇੱਕ ਛੇਕ ਵਾਲਾ ਬਟਨ ਵਾ, ਇਹ ਆਪਾਂ ਕੁਛ ਇਸ ਤਰ੍ਹਾਂ ਲਾਵਾਂਗੇ। ਇਹਦੇ ਵੀ ਨੀਚੋਂ ਦੀ ਸੂਈ ਲਾ ਕੇ ਬਟਨ ਦੇ ਛੇਕ ਅੰਦਰ ਦੀ ਕਰਕੇ ਔਰ ਕੱਪੜੇ ਦੇ ਵਿੱਚ ਨੀਚੇ ਦੀ ਕਰ ਦੇਣੀ ਔਰ ਇਹਨੂੰ ਆਪਾਂ ਡਬਲ ਕਰ ਲੈਣਾ। ਇਹਨੂੰ ਵੀ ਆਪਾਂ ਇਸੇ ਤਰ੍ਹਾਂ ਡਬਲ ਕਰ ਲੈਣਾ ਆ ਇੱਦਾਂ ਕਰਕੇ। ਔਰ ਇੱਥੇ ਵੀ ਆਪਾਂ ਡਬਲ ਧਾਗਾ ਕਰਕੇ ਕਰਨ ਤੋਂ ਬਾਅਦ ਇਹਨੂੰ ਆਪਾਂ ਹੋਰ ਫਿਰ ਗੰਢ ਲਾ ਦੇਣੀ ਇੱਦਾਂ ਅਤੇ ਧਾਗਾ ਆਪਾਂ ਇਹਦਾ ਕੱਟ ਲੈਣਾ। ਹੁਣ ਆਪਾਂ ਇਹਦੇ ਉੱਪਰ ਡਬਲ ਸ਼ੇਕ ਵਾਲਾ ਧਾਗਾ ਬਟਨ ਅਟੈਚ ਕਰਾਂਗੇ। ਇਹ ਦੇਖੋ, ਇਹਦੇ ਵਿੱਚ ਡਬਲ ਸ਼ੇਕ ਆ। ਇਹਦੇ ਵੀ ਇਸੇ ਤਰ੍ਹਾਂ ਆਪਾਂ ਸੂਈ ਨੀਚੋਂ ਦੀ ਪਾ ਕੇ ਪਹਿਲਾਂ ਆਪਾਂ ਇੱਕ ਸ਼ੇਕ ਵਿੱਚ ਦੀ ਸੂਈ ਲੰਘਾਉਣੀ ਹੈ ਸਿੱਧੀ, ਨਾਲ ਹੀ ਦੂਸਰੇ ਸ਼ੇਕ ਦੇ ਵਿੱਚ ਲੰਘਾ ਕੇ ਇੱਦਾਂ ਕਰਕੇ ਨਾਲ ਹੀ ਆਪਾਂ ਇਹਨੂੰ ਕੱਪੜੇ ਦੇ ਸੂਈ ਦੂਸਰੀ ਸਾਈਡ ਤੋਂ ਨੀਚੇ ਕਰ ਦੇਣੀ ਆ। ਆਹ ਦੇਖੋ ਇੱਦਾਂ। ਹੁਣ ਆਪਾਂ ਇਹਦਾ ਡਬਲ ਕਰ ਦੇਣਾ, ਡਬਲ ਕਰ ਦੇਣਾ ਇਹਦਾ ਟਾਂਕਾ ਕਿ ਜਲਦੀ ਉਤਰੇ ਨਾ ਇਹ ਬਟਨ। ਉਸੇ ਤਰ੍ਹਾਂ ਹੀ ਡਬਲ ਦੋਨਾਂ ਛੇਕਾਂ ਦੇ ਵਿੱਚ ਦੀ ਫਿਰ ਸੂਈ ਲੰਘਾਉਣੀ ਔਰ ਕੱਪੜੇ ਤੋਂ ਨੀਚੇ ਲੈ ਆਉਣੀ। ਨੀਚੇ ਲਿਆ ਕੇ ਇਹਨੂੰ ਥੋੜ੍ਹਾ ਟਾਈਟ ਕਰਕੇ ਔਰ ਇਹਦੇ ਨੀਚੇ ਵਾਲੀ ਸਾਈਡ 'ਤੇ ਵੀ ਆਪਾਂ ਇਹਦੇ ਗੰਢ ਲਾ ਦੇਣੀ ਆ, ਲੌਕ ਕਰ ਦੇਣਾ ਇਹਨੂੰ ਉੱਥੋਂ ਔਰ ਆਪਾਂ ਇਹਨੂੰ ਕੱਟ ਦੇਣਾ ਕੁਛ ਇਸ ਤਰ੍ਹਾਂ। ਇਹ ਦੇਖੋ ਜੀ, ਇਹ ਹੋ ਗਏ ਆਪਣੇ ਵਰਕ ਆਪਣਾ ਅੱਜ ਦਾ ਕੰਪਲੀਟ। ਹਾਂਜੀ, ਇਹਨੂੰ ਆਪਾਂ ਆਈ ਕਹਿੰਦੇ ਹਾਂ ਇਹਨੂੰ। ਇਹ ਹੁੱਕ ਹੋ ਗਈ, ਇਹ ਟਿਚ ਬਟਨ ਹੋ ਗਏ, ਇਹ ਹੋ ਗਏ ਕਾਜ ਦੇ ਬਟਨ ਔਰ ਇਹ ਕੁਛ ਡਿਜ਼ਾਈਨਰ ਬਟਨ ਹੋ ਗਏ। ਇਹਨਾਂ ਨੂੰ ਇਸ ਤਰੀਕੇ ਦੇ ਨਾਲ ਅਟੈਚ ਕਰੀਦਾ ਹੈ ਜੀ।
ਅਗਲੀ ਵੀਡੀਓ ਦੇ ਵਿੱਚ ਜੈਂਪਰ ਕੱਟਣਾ, ਸਲਵਾਰ ਕੱਟਣੀ, ਹੋਰ ਅੱਗੇ ਦੀ ਅੱਗੇ ਆਪਾਂ ਤੁਹਾਨੂੰ ਸਾਰਾ ਕੰਮ ਦੱਸਾਂਗੇ। ਔਰ ਸਟਾਰਟਿੰਗ ਦੇ ਵਿੱਚ ਤੁਹਾਨੂੰ ਇਹ ਕੰਮ ਕਰਨੇ ਹੀ ਪੈਣੇ ਆ ਜਿਹੜੇ ਅਸੀਂ ਸਟਾਰਟਿੰਗ ਦੇ ਵਿੱਚ ਵੀਡੀਓ ਦੇ ਵਿੱਚ ਤੁਹਾਨੂੰ ਕਰਨੇ ਦੱਸਦੇ ਪਏ ਹਾਂ। Thank you ਜੀ।